ਲੈ ਵੀ ਮਿੱਤਰੋ, ਆਹ ਵੀਡੀਓ ਪੂਰੇ ਧਿਆਨ ਨਾਲ ਸੁਣ ਲਿਓ। ਜਿਹੜੀ ਆ ਮੋਟਰ ਚੱਲੀ ਜਾਂਦੀ ਆ, ਕੱਲ ਮੇਰੇ ਚਾਚੇ ਦੇ ਖੇਤ ਅਸੀਂ ਜਦੋਂ ਡਰਾਵਲੀ ਬਦਲਣ ਲੱਗੇ, ਡਰਾਵਲੀ ਦੀ ਪਲੇਟ ਟੁੱਟ ਗਈ ਮਿੱਤਰੋ। ਵਿੱਚ ਹੀ ਮੋਟਰ, ਵਿੱਚ ਹੀ ਤਾਰ, ਵਿੱਚ ਹੀ ਡਰਾਵਲੀਆਂ, ਸਾਰੀਆਂ ਵਿੱਚ ਹੀ ਵਗ ਗਈਆਂ। ਤਿੰਨ ਚਾਰ ਕੁ ਡਰਾਵਲੀਆਂ ਕੱਢੀਆਂ ਸੀਗੀਆਂ, ਅਸੀਂ ਆਖਿਆ ਚੱਲ ਵਿਚਾਲੇ ਪਾ ਦੇਣੇ, ਵਿਚਾਲੋਂ ਇੱਕ ਪਾਇਪ ਦੀ ਪਲੇਟ ਟੁੱਟ ਗਈ, ਵਿੱਚ ਹੀ ਵਗ ਗਈ। ਫਿਰ ਮਿੱਤਰੋ ਅਸੀਂ ਫੋਨ ਮਾਰਿਆ ਬਾਈ ਜੱਗੇ ਨਮੋਲ ਵਾਲੇ ਨੂੰ ਤੇ ਬਾਈ ਕਹਿੰਦਾ ਕੋਈ ਟੈਨਸ਼ਨ ਹੀ ਨਾ ਲਓ। ਬਾਈ ਨੇ ਅੱਧੇ ਘੰਟੇ ਦੇ ਵਿੱਚ ਨਾ ਬਾਈ ਮੋਟਰ ਕੱਢ ਕੇ ਮਾਰੀ। ਲੱਖ ਰੁਪਏ ਦਾ ਨੁਕਸਾਨ ਹੋ ਗਿਆ ਸੀ ਲਾ ਲਓ ਸਾਹਿਬ, ਬਾਈ ਨੇ ਅੱਧੇ ਕੁ ਘੰਟੇ ਦੇ ਵਿੱਚ ਮੋਟਰ ਕੱਢ ਕੇ ਮਾਰੀ। ਜੇ ਕਿਸੇ ਭਰਾ ਦੀ ਕਈ ਵਾਰ ਮੋਟਰ ਕੋਈ ਫਸ ਜਾਂਦੀ ਆ ਜਾਂ ਕੋਈ ਗੱਲਬਾਤ ਹੁੰਦੀ ਆ, ਤਾਂ ਬਾਈ ਦਾ ਨੰਬਰ ਸਕਰੀਨ 'ਤੇ ਚੱਲੀ ਜਾਂਦਾ। ਬਹੁਤ ਤਜਰਬੇਕਾਰ ਆ, ਪੁਰਾਣਾ ਬੰਦਾ ਬਈ ਯਾਰ ਹੈ ਨਾ, ਅਤੇ ਸ਼ੀਸ਼ੇ ਨਾਲ ਹੀ ਦੇਖ ਲੈਂਦਾ ਸੀ ਕਿੱਥੇ ਮੋਟਰ ਪਈ ਆ, ਕੀ ਮੂਹਰੇ ਲੱਗਿਆ ਪਿਆ। ਬੜਾ ਤਜਰਬੇਕਾਰ ਬੰਦਾ। ਅਤੇ ਇੱਕ ਵਾਰੀ ਬਾਈ ਨਾਲ ਤੁਸੀਂ ਫੋਨ 'ਤੇ ਜ਼ਰੂਰ ਗੱਲਬਾਤ ਕਰ ਲਿਓ, ਨੰਬਰ ਸਕਰੀਨ 'ਤੇ ਚੱਲੀ ਜਾਂਦਾ। ਬਾਕੀ ਆਪਾਂ ਬਾਈ ਨਾਲ ਵੀ ਗੱਲ ਕੀਤੀ ਸੀਗੀ ਅਤੇ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਬਾਈ ਦਾ ਪਿੰਡ ਨਮੋਲ ਆ, ਜ਼ਿਲ੍ਹਾ ਸੰਗਰੂਰ ਆ, ਅਤੇ ਨੰਬਰ ਸਕਰੀਨ 'ਤੇ ਚੱਲੀ ਜਾਂਦਾ ਤੁਹਾਡੇ ਸਾਹਮਣੇ। ਤਾਰ ਜੀ ਚ ਜੀ ਘੁੰਡੀ ਜੀ ਫਸ ਗਿਆ, ਜਿਹੜਾ ਇਹਦਾ ਜੁਗਾੜ ਜਿਹਾ ਬਣਾਇਆ ਹੋਇਆ ਸੀਗਾ, ਵਿੱਚ ਹੀ ਤਾਰ, ਵਿੱਚ ਹੀ ਡਰਾਵਲੀਆਂ, ਸਾਰਾ ਕੁਛ ਹੀ ਨਾਲ ਚੱਕ ਲਿਆ ਬਈ। ਦੇਖ ਲਓ ਬੰਦਾ ਹੈ ਨਾ, ਦਿਮਾਗ ਬੰਦੇ ਦਾ ਦੇਖ ਲਓ ਵੀ ਮੋਟਰ ਅਸੀਂ ਆਖਿਆ ਵੀ ਕੰਮ ਤਾਂ ਹੋ ਗਿਆ ਨਾ। ਮੇਰਾ ਚਾਚਾ ਕਹਿੰਦਾ ਕੰਮ ਤਾਂ ਹੋ ਗਿਆ, ਕਹਿੰਦਾ ਟੈਨਸ਼ਨ ਨਾ ਲੈ ਬਈ, ਮੋਟਰ ਤੁਹਾਡੀ ਮੈਂ ਕੱਢ ਕੇ ਜਾਊਂ, ਚਲਾ ਕੇ ਜਾਊਂ, ਕਿਉਂ ਟੈਨਸ਼ਨ ਲੈਂਦੇ ਹੋ ਬਈ। ਹੌਸਲਾ ਆਇਆ ਹੁੰਦਾ ਜਦੋਂ ਮਿਸਤਰੀ ਇਹ ਗੱਲ ਕਹਿ ਦੇ। ਬਾਕੀ ਕੰਮ ਬਈ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਜੱਗੇ ਦਾ ਬਈ ਕੰਮ ਸਾਨੂੰ ਤਾਂ ਬਹੁਤ ਵਧੀਆ ਲੱਗਿਆ। ਜੇ ਕਿਸੇ ਦਾ ਕਈ ਵਾਰ ਕੋਈ ਮੋਟਰ ਡੇਪਾਂ ਦੀ ਹੈ ਤਾਂ ਬਾਈ ਨਾਲ ਜ਼ਰੂਰ ਗੱਲਬਾਤ ਕਰ ਲਿਓ। ਆ ਜਾਓ।
ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਆਪਾਂ ਪਿੰਡ ਭੂਰੇ ਖੜੇ ਹਾਂ। ਆਪਣੇ ਮੋਟਰ ਡੇਪੀ ਸੀ, ਬਾਈ ਮਿਸਤਰੀ ਆਇਆ ਤੇ ਪੁੱਛਦੇ ਆ ਬਾਈ ਕਿੰਨੇ ਫੁੱਟ ਤੇ ਮੋਟਰ ਸੀ ਡਿੱਗੀ ਸੀ। ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਕਿੰਨੇ ਫੁੱਟ ਤੇ ਮੋਟਰ ਡਿੱਗੀ ਸੀ ਇਹ?
ਇਹ ਮੋਟਰ ਬਾਈ 325 ਬੋਰ ਆ ਵੈਸੇ ਇਹ।
ਠੀਕ ਆ।
ਅੰਦਾਜ਼ਾ ਜਾ ਵੀ ਮੋਟਰ ਮੇਰੇ ਹਿਸਾਬ ਤੇ ਵੀ 280 75 ਤੇ ਖੜ ਗਈ ਤੀ ਮੇਰੇ ਹਿਸਾਬ ਤੇ ਜਾ ਕੇ।
ਹਾਂ। ਠੀਕ ਆ।
ਇਹ ਮਿਸਤਰੀ ਬਾਈ ਨਮੋਲ ਤੋਂ ਆਏ ਤੀ।
ਹਾਂ।
ਇਹਨਾਂ ਨੇ ਮੋਟਰ ਕੱਢ ਕੇ ਬਾਹਰ ਕੱਢਤੀ ਤੁਹਾਡੇ ਸਾਹਮਣੇ।
ਤੇ ਬਾਈ ਮਿਸਤਰੀ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕਿੰਨੇ ਫੁੱਟ ਤੇ ਡਿੱਗੀ ਹੋਈ ਸੀ, ਕਿੰਨਾ ਬੋਰ ਆ ਇਹ, ਸਾਰਾ ਦੱਸੋ।
ਇਹ 280 ਕੁ ਫੁੱਟ ਤੇ ਬੋਰ ਆ ਜੀ।
ਠੀਕ ਆ।
ਤੇ ਡਰਾਈਵਰੀਆਂ ਸਾਰੀਆਂ ਨਾਲ ਗਈਆਂ ਹੋਈਆਂ ਤੀਆਂ।
ਠੀਕ ਆ ਬਾਈ, ਇੱਕ ਆਪਣਾ ਨੰਬਰ ਬੋਲ ਦੇ, ਪਿੰਡ ਦੱਸ ਦੇ, ਜੇ ਕਿਸੇ ਨੇ ਕਢਾਉਣੀ ਆ ਬਾਈ ਤਾਂ ਬਾਈ ਨਾਲ ਸੰਪਰਕ ਕਰ ਲਿਓ, ਮੋਟਰਾਂ ਹੀ ਕੱਢਦਾ ਸਪੈਸ਼ਲ। ਨੰਬਰ ਬੋਲ ਦੇ।
ਪਿੰਡ ਨਮੋਲ ਹੈ ਜੀ। ਨੰਬਰ ਮੇਰਾ 94175 54034।
ਦੁਬਾਰੇ ਫੇਰ ਬੋਲ ਦੇ।
94175 54034।
ਲੈ ਵੀ ਮਿੱਤਰੋ, ਜੇ ਕਿਸੇ ਕਿਸਾਨ ਭਰਾ ਨੇ ਮੋਟਰ ਕਢਾਉਣੀ ਆ ਨਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਜੇ ਕਿਸੇ ਦੀ ਮੋਟਰ ਥੱਲੇ ਡੇਪਾਂ ਦੀ ਆ ਜਾਂ ਕਿਤੇ ਫਸ ਜਾਂਦੀ ਆ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਬਾਈ ਨਾਲ ਕਰ ਲਿਓ।
ਬਈ ਜਿਹੜੇ ਮਰਜ਼ੀ ਪਿੰਡ ਹੋਵੇ, ਕਹਿੰਦਾ ਬਾਈ ਕਹਿੰਦਾ ਅਸੀਂ ਮੋਟਰ ਕੱਢ ਜਾਣਾ, ਜ਼ਰੂਰ ਬਾਈ ਨਾਲ ਫੋਨ 'ਤੇ ਗੱਲਬਾਤ ਕਰ ਲਿਓ। ਧੰਨਵਾਦ ਜੀ।